ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਵੀਰ ਜੀ ਤੁਹਾਨੂੰ ਦਿਖਾਲਦੇ ਹਾਂ ਆਪਾਂ ਤਿੰਨ ਝੋਟੀਆਂ ਤੋਕੜਾਂ ਗੱਭਣਾ ਚੈੱਕ ਪਾਸ ਤੇ ਇੱਕ ਤਾਜੀ ਮੈਂ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵਾਲੀ। ਕੱਲੀ ਕੱਲੀ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਵੇਖੋ ਜੀ, ਮਹੀਆਂ ਬਹੁਤ ਜ਼ਿਆਦਾ ਚੰਗੀਆਂ ਤੇ ਚੰਗੇ ਰਿਕਾਰਡ ਵਾਲੀਆਂ ਜੀ। ਵੇਖੋ ਲੇਵੇ ਲੂਵੇ ਇਹਨਾਂ ਦੇ। ਬਾਕੀ ਕੱਲੀ ਕੱਲੀ ਦੀ ਤੁਹਾਨੂੰ ਡਿਟੇਲ ਸ਼ੇਅਰ ਕਰਦੇ ਹਾਂ ਤੇ ਕਰੀਏ ਚਾਲੂ ਜੀ।
ਕਰੋ ਜੀ, ਕਰੋ।
ਆਓ ਜੀ, ਫੜੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ। ਅੱਜ ਕਿੰਨੇ ਨਗੀਨੇ ਕੋਲ ਆਪਣੇ?
ਆਪਣੇ ਕੋਲ ਅੱਜ ਜੀ ਤਿੰਨ ਚੈੱਕ ਪਾਸ,
ਤਿੰਨ ਚੈੱਕ ਪਾਸ ਚੰਗੇ ਦੁੱਧ ਵਾਲੀਆਂ,
ਇੰਨੀ ਇੰਨੀ ਕੀਮਤ ਤੇ ਤੇ ਬਹੁਤ ਚੰਗੀਆਂ ਕੁਆਲਿਟੀ ਵਾਲੀਆਂ ਮਈਆਂ, ਜ਼ਿਆਦਾ ਕੁਆਲਿਟੀ।
ਠੀਕ ਹੈ ਭਾਜੀ। ਕਰੋ ਫਿਰ ਤੋਰੋ ਮਹੀਂ ਆ ਨੂੰ ਚੰਗੀ।
ਇੱਧਰੋਂ ਸ਼ੁਰੂਆਤ ਕਰੀਏ ਕਿ ਉਧਰੋਂ ਜੀ?
ਇਧਰੋਂ ਕਰ ਦਿੰਦੇ ਭਾਈ, ਸਿੰਗੀ ਚੰਗੀ ਆ ਕੁੱਟੀ ਦੀ, ਸ਼ਕੀਨ ਸ਼ਕਾਨ ਬਾੜੀ ਜ਼ਿਆਦਾ।
ਤੇ ਇਹ ਜਿਹੜੀ ਝੋਟੀ ਆ ਜੀ, ਇਹ ਗੱਭਣ ਆ ਜੀ ਢਾਈ ਮਹੀਨੇ ਦੀ ਤੇ ਅੱਠ ਕਿਲੋ ਦੁੱਧ ਜੀ।
ਢਾਈਆਂ ਦੀ ਗੱਭਣ ਆ, ਅੱਠ ਕਿਲੋ ਦੁੱਧ। ਦੁੱਧ ਚੰਗਾ ਭਾਜੀ, ਫਿਰ ਸੱਜਰਾਂ ਜਨਾਂ ਲਈ ਫਿਰਦੀ।
ਵੇਖੋ ਸਿੰਘ ਸੁੰਗ ਵਿਖਾ ਲਓ, ਸਿੰਘ ਵਿਖਾ ਲਓ ਜੀ ਸਿੰਘ।
ਨਹੀਂ ਚੰਗੀ ਆ ਭਾਜੀ, ਬਹੁਤ ਚੰਗੀ, ਮੈਂ ਖਰੀ ਏ ਜਮਾਂ
ਹਾਂਜੀ, ਵਿਖਾ ਲਓ ਲੇਵਾ ਲਵਾ ਵਿਖਾ ਲਓ ਐ ਕੁਆਲਿਟੀ ਮੈਂ ਦੀ
ਚੰਗੀ ਆ ਭਾਜੀ। ਚੋਣ ਚਾਣ ਵੀ ਬਾੜੀ ਚੰਗੀ ਲੱਗੀ ਹੋਣੀ ਕੱਟੀ ਨੂੰ, ਥਣ ਥੁਣ ਬੜਾ
ਚੋਣ ਤਾਂ ਬਹੁਤ ਜ਼ਿਆਦਾ ਚੰਗੀ, ਪਹਾੜੇ ਦੇ ਮਿਲਦੀ ਫਿਰ ਬਾਕੀ। ਆਓ ਮੰਗਲੂ ਜੀ,
ਠੀਕ ਹੈ ਭਾਜੀ। ਚੱਲ ਕਰਮ ਵਾਲੀਏ।
ਚਾਲੂ ਕੈਮਰਾ ਕਰੋ ਜੀ ਚੈੱਕ।
ਠੀਕ ਆ ਭਾਜੀ, ਢਾਈਆਂ ਦੀ ਗੱਭ, ਅੱਠ ਕਿਲੋ ਦੁੱਧ।
ਲੇਵਾ ਅੱਠ ਕਿਲੋ ਦੁੱਧ, ਸੱਤ ਦੀ ਫੁੱਲ ਗਾਰੰਟੀ ਜੀ।
ਠੀਕ ਹੈ ਭਾਜੀ।
ਕੋਈ ਜਿੱਥੇ ਮਰਜ਼ੀ ਮੰਗਾ ਲੇ। ਵੇਖੋ ਕੁਆਲਿਟੀ ਮੈਂ ਦੀ, ਬਾਕੀ ਇਦਾਂ ਹੀ ਦੱਸੀ ਨਾ ਕਰਮ ਵਾਲੀ ਨੂੰ ਕੋਈ ਕੁਛ ਨਹੀਂ ਭਾਈ ਨਿੱਕੀ ਜੀ ਕਿਤੇ ਜਿੱਥੇ ਮਰਜ਼ੀ ਬੰਨ ਛੱਡੇ।
ਨਹੀਂ ਚੰਗੀ ਚੰਗੀ ਭਾਜੀ, ਜਿੰਨੀ ਵੀ ਹੈਗੀ ਆ ਨਾ ਸਾਫ ਸੁਥਰੀ ਆ ਝੋਟੀ।
ਹਾਂ, ਹਿੱਲਣ ਵਾਲੀ ਨਹੀਂ, ਬਹੁਤ ਜ਼ਿਆਦਾ ਚੰਗੀ ਮੈਂ ਜੀ, ਕੁਆਲਿਟੀ ਬਹੁਤ ਆ ਜੀ।
ਨਹੀਂ ਚੰਗੀ ਭਾਜੀ, ਬਿਲਕੁਲ। ਭਾਅ ਪਰਦਾ ਕਿੰਨਾ ਕੁ ਰੱਖਿਆ ਵੀਰ ਜੀ ਇਹਦਾ?
ਲੇਵਾ ਵਿਖਾ ਲਓ ਜੀ ਇਹਦਾ ਹੈਗਾ ਕਿ ਨਹੀਂ।
ਇਹ ਬਹੁਤ ਹੀ ਸੁਥਰੀ ਆ ਮੈਂ ਤੇ।
ਭਾ ਪਰਦਾ ਛੋਟਾ ਜਿਹਾ ਹੀ ਆ ਜੀ, ਪਝੱਤਰ ਦੀ,
ਕਰੋ ਹੁਕਮ ਜੀ। ਪਝੱਤਰ ਦੀ ਛੋਟ ਛੇੜਾ ਵਾ, ਹੋਰ ਕੋਈ ਮਾਣ ਤਾਣ?
ਸੱਤਰ ਜੋ ਕਹਿ ਦੋਗੇ ਜੀ ਤੁਸੀਂ ਛੱਡ ਦਾਂਗੇ ਜੀ।
ਦੋ ਛੱਡ ਦੋ ਭਾਜੀ। ਅਠਾਹਠ ਹਜ਼ਾਰ ਦੇ ਵਿੱਚ ਝੋਟੀ, ਢਾਈਆਂ ਮਹੀਨਿਆਂ ਦੀ ਗੱਭਣ, ਅੱਠ ਕਿਲੋ ਦੁੱਧ, ਲੇਵੇ ਲਾਵੇ ਦੀ ਬਹੁਤ ਸਾਫ ਆ ਕੱਟੀ।
ਵੇਖੋ ਜੀ, ਸਤਾਹਠ ਦੀ ਦੇ ਦਾਂਗੇ ਜੀ
ਸਤਾਹਠ ਹਜ਼ਾਰ ਦੇ ਵਿੱਚ ਕਰੋ ਚੈੱਕ।
ਤੇ ਪੂਰੀ ਕੁਆਲਿਟੀ।
ਬਿਲਕੁਲ ਛੋਟੇ ਛੋਟੇ ਸਿੰਗ ਵਾਲੀ ਆ, ਮੋਹਰਾ ਨਸਲ ਦੇ ਵਿੱਚ ਕੱਟੀ ਆ। ਦੂਜੇ ਨੰਬਰ ਤੇ ਆ ਗਈ ਫੇਰ ਤੋਕੜ ਗੱਭਣ।
ਇਹ ਜੀ ਮੈਂ ਜਿਹੜੀ ਆ ਇਹ ਆਪਣੇ ਕੋਲੋਂ ਗਈ ਆ ਤਾਜੀ, ਇਹਦੀ ਪੰਦਰਾਂ ਕਿਲੋ ਦੀ ਗਾਰੰਟੀ ਦਵਾਂਗੇ, ਭਾਰ ਦੀ ਵੀ ਗਾਰੰਟੀ ਦਵਾਂਗੇ।
ਠੀਕ ਆ ਭਾਜੀ,
ਹੁਣ ਇਹਦੇ ਥੱਲੇ ਦੁੱਧ ਜੇ ਸੱਤ ਕਿਲੋ ਤੇ ਗੱਭਣ ਤਿੰਨ ਮਹੀਨੇ ਦੀ ਜੇ।
ਠੀਕ ਆ ਭਾਜੀ। ਤੋਰੋ ਫਿਰ ਵੀਰ ਜੀ ਇਹਨੂੰ,
ਕਰੋ ਜੀ ਚੈੱਕ। ਵੇਖੋ ਜੀ ਮੈਂ ਦੀ ਕੁਆਲਿਟੀ
ਚੰਗੀ ਆ, ਮੈਂ ਖਰੀ ਆ ਜਮਾਂ। ਦੁੱਧ ਕਿੰਨਾ ਭਾਈ ਦੱਸਿਆ ਦੇਖੋ?
ਦੁੱਧ ਜੀ ਇਹਦੇ ਕੋਲ ਸੱਤ ਤੇ ਤਿੰਨਾਂ ਦੀ ਗੱਭਣ,
ਤਿੰਨਾਂ ਦੀ ਗੱਭ ਆ ਜੀ, ਸੱਤ ਕਿਲੋ ਦੁੱਧ ਆ।
ਪਿੱਠ ਬੜਾ ਬੜਾ ਜੀ,
ਸਾਰੀ ਚੰਗੀ ਦੁੱਧ ਵਾਲੀ ਆ ਮਈ,
ਇੱਕ ਸਿੰਘ ਦਾ ਮਾੜਾ ਜਿਹਾ ਖੋਖ ਲਵਾ ਗਈ ਆ, ਇੱਕ ਚੰਗਾ ਜੀ।
ਚੰਗੀ ਆ, ਖਰੀ ਆ ਜਮਾਂ,
ਹਾਂਜੀ, ਕਰੋ ਜੀ ਚੈੱਕ ਦੇ ਵੱਲ ਲਓ।
ਜਮਾਂ ਓਕੇ ਰਿਪੋਰਟ ਆ, ਕੋਈ ਕਮੀ ਪੇਸ਼ੀ ਨਹੀਂ।
ਕੀ ਭਾਅ ਪਰਤਾ ਰੱਖਿਆ ਵੀਰ ਜੀ ਇਹਦਾ?
ਇਹਦਾ ਭਾਅ ਜੀ ਮੁੱਲ ਤੇ ਜੀ ਇਹਦਾ ਵੀ ਆ ਜੀ ਪਝੱਤਰ ਹੀ, ਤੇ ਸੱਤਰ ਦੀ ਦੇ ਦਈਏ ਜੀ।
ਅੱਛਾ, ਸੱਤਰ ਦੀ। ਕੋਈ ਹੋਰ ਮਾਣ ਤਾਣ?
ਜੋ ਕਹਿ ਦੋਗੇ ਜੀ ਤੁਸੀਂ
ਦੋ ਛੱਡ ਦਈਏ।
ਛੱਡ ਦਾਂਗੇ ਜੀ।
ਅਠਾਹਠ ਹਜ਼ਾਰ ਦੇ ਵਿੱਚ ਢਾਈਆਂ ਮਹੀਨਿਆਂ ਦੀ ਗੱਭਣ, ਸੱਤ ਕਿਲੋ ਦੁੱਧ।
ਚੈੱਕ ਪਾਸ ਫੁੱਲ ਗਾਰੰਟੀ ਦੇ। ਤੇ ਪਿੱਠ ਪੁੜਾ ਵੇਖੋ ਲੇਵਾ ਲੂਗਾ ਮੈਂ ਦਾ।
ਸੱਜਾ ਦੇਗੀ ਦੁੱਧ ਤੇਰਾਂ ਚੌਦਾਂ ਕਿਲੋ, ਪੰਦਰਾਂ ਵਾਲੀ ਗਰੰਟੀ।
ਨਹੀਂ, ਦੁੱਧ ਪੰਦਰਾਂ ਦੀ ਗਾਰੰਟੀ ਆ ਜੀ ਇਹਦੀ, ਆਪਣੇ ਕੋਲੋਂ ਗਈ ਆ ਜੀ ਇਹ, ਆਪਾਂ ਗਾਰੰਟੀ ਨਹੀਂ ਦਿੰਦੇ ਉਦਾਂ।
ਹਾਂਜੀ ਹਾਂਜੀ, ਠੀਕ ਹੈ ਭਾਜੀ, ਠੀਕ ਹੈ। ਆ
ਆਹ ਜਿਹੜੀ ਆ ਜੀ ਇਹ ਗੱਭਣ ਚਾਰ ਦੀ ਤੇ ਸੱਤ ਕਿਲੋ ਦੁੱਧ ਇਹਦੇ ਕੋਲ ਜੀ, ਛੇ ਦੀ ਗਾਰੰਟੀ,
ਚਵਾਂ ਮਹੀਨੇ ਦੀ ਚੈੱਕ ਪਾਸ, ਸੱਤ ਕਿਲੋ ਦੁੱਧ ਆ ਜੀ। ਚੰਗੀ ਆ ਮੈਂ, ਕੱਦ ਕਾਠ ਵਾਲੀ ਆ,
ਛੇ ਦੀ ਗਾਰੰਟੀ ਫੁੱਲ।
ਖੁੱਲੇ ਲੇਵੇ ਲਾਵੇ ਦੀ ਆ,
ਕਰੋ ਜੀ ਚੈੱਕ।
ਚੰਗੀ ਆ ਮੈਂ, ਜਿੰਨੀ ਵੀ ਹੈਗੀ ਸਾਫ ਸੁਥਰੀ ਆ ਜਮਾਂ।
ਸਿੰਘ ਸੁੰਗ ਵੀ ਬਹੁਤ ਚੰਗਾ ਜੀ,
ਥਣ ਲੇਵੇ ਤੂੰ ਵੇਖ ਸਕਦੇ ਜੀ, ਬਿਲਕੁਲ ਸਾਫ ਸੂਫ ਆ ਮੈਂ।
ਵੇਖੋ ਥਣ ਵਿਖਾ ਦਿਓ ਜੀ, ਚੋਣ ਚਾਣ ਬਹੁਤ ਹੀ ਜ਼ਿਆਦਾ ਚੰਗੀ ਜੀ।
ਨਹੀਂ ਚੰਗੀ ਆ ਭਾਜੀ, ਜਿੰਨੀ ਵੀ ਹੈਗੀ ਆ ਨਾ,
ਵੇਖੋ ਜੀ, ਕਰੋ ਲੇਵਾ ਚੈੱਕ।
ਬਿਲਕੁਲ ਓਕੇ ਰਿਪੋਰਟ ਆ ਭਾਜੀ।
ਤੇ ਇਹਦੀ ਕੀਮਤ ਕਿੰਨੀ ਕੁ ਕਰੀਏ ਸ਼ਾਹ ਜੀ?
ਕਰ ਲਓ ਮਾਣ ਤਾਣ ਨਾਲ ਕੋਈ ਜਾਇਜ਼ ਜਿਹਾ ਕੰਮ,
ਮੁੱਲ ਪਝੱਤਰ ਆ ਜੀ,
ਕੋਈ ਛੋਟ ਛਡਾਵਾ।
ਸੱਤਰ ਦੀ
ਸੱਤਰ ਹਜ਼ਾਰ ਦੇ ਸੱਤਰ ਚੋਂ ਭਾਜੀ ਹੋਰ ਕੋਈ ਛੋਟ ਛਾੜ ਦੋ ਹਜ਼ਾਰ ਛੱਡ ਦਈਏ ਚੋਂ।
ਜੋ ਕਹੋਗੇ ਜੀ ਤੁਸੀਂ ਛੱਡ ਦਾਂਗੇ ਜੀ। ਵੇਖੋ ਮੈਂ ਦਾ ਲੇਵਾ ਜੀ
ਅਠਾਹਠ ਹਜ਼ਾਰ ਦੇ ਵਿੱਚ ਕਿੰਨੇ ਮਹੀਨੇ ਦੀ ਭਾਜੀ ਗੱਭਣ?
ਚਵਾਂ ਦੀ, ਇਹ ਤਿੰਨਾਂ ਦੀ ਜੇ, ਤੇ ਇਹ ਇਹਦੇ ਥੱਲੇ ਦੁੱਧ ਸੱਤ ਕਿਲੋ ਜੇ, ਇਹਦੇ ਥੱਲੇ ਦੁੱਧ ਅੱਠ ਕਿਲੋ, ਸੱਤ ਦੀ ਗਰੰਟੀ।
ਚਵਾਂ ਦੀ ਚੈੱਕ ਪਾਸ ਆ, ਤਿੰਨਾਂ ਦੀ ਆ। ਠੀਕ ਜੇ।
ਇਹ ਗੱਭਣ ਜੇ ਵੀਰ ਜੀ ਢਾਈਆਂ ਦੀ।
ਨਹੀਂ ਚੰਗੀ ਆ ਮੈਂ, ਜਿੰਨੀ ਹੈਗੀ ਖਰੀ ਆ ਜਮਾਂ, ਬਿਲਕੁਲ ਸਾਫ ਸੂਫ ਆ।
ਇਹ ਵੇਖੋ, ਵੇਖੋ ਜੀ, ਵੇਖੋ, ਵੇਖੋ ਲੇਵਾ। ਤੇ ਆਪਾਂ ਇੱਕ ਤਾਜੀ ਝੋਟੀ ਦਿਖਾ ਦਈਏ ਜੀ ਹੁਣ ਫਿਰ, ਚੰਗੇ ਰਿਕਾਰਡ ਵਾਲੀ ਝੋਟੀ ਵਿਖਾ ਦਿੰਦੇ ਆ ਜਿਹੜੀ ਪਹਿਲਾਂ ਵੀ ਪੰਦਰਾਂ ਕਿਲੋ ਦੁੱਧ ਦਊਗੀ ਜੀ।
ਥਣ ਲੇਵੇ ਦੀ ਬੜੀ ਕੁਆਲਿਟੀ। ਦਿਖਾਲ ਦਿਓ ਭਾਜੀ। ਠੀਕ ਆ ਭਾਜੀ।
ਆਹ ਬੱਚਾ ਜੀ
ਚਾਰ ਕੁ ਦਿਨ ਹੋਏ ਸੂਈ ਨੂੰ।
ਤੇ ਤਾਜੀ ਸੂਈ ਆ, ਤੇ ਹੁਣ ਬੋਲਾ ਤੇਰਾਂ ਕਿਲੋ ਤਿਆਰ ਆ ਜੀ,
ਠੀਕ ਹੈ ਵੀਰ ਜੀ। ਚੰਗੀ ਆ ਮੈਂ, ਖਰੀ ਆ ਜਮਾਂ,
ਤੇ ਠੰਡਾ ਜਮਾ ਜੀ, ਪੰਦਰਾਂ ਕਿਲੋ ਦੀ ਗਰੰਟੀ ਕੋਈ ਲੈ ਜੇ ਜੀ ਅੱਖਾਂ ਮੀਟ ਕੇ।
ਐ ਗਾਡਰਾਂ ਸਿੱਧੀ ਆ ਉੱਤੋਂ।
ਪਿੱਠ ਪੁੜਾ ਬਹੁਤ ਆ ਜੀ। ਕਰੋ ਜੀ ਚੈੱਕ। ਕੱਢ ਦਈਏ ਬਾਹਰ ਨੂੰ, ਅੰਦਰ ਅੰਦਰ ਨੂੰ ਤੋੜ ਦਿੰਦੇ, ਅੰਦਰ ਨੂੰ ਤੋੜ ਦਿੰਦੇ।
ਕੱਢ ਦੋ ਭਾਜੀ, ਬਾਹਰ ਕੱਢ ਦੋ। ਬੱਚੇ ਦਾ ਥੋੜਾ ਜਿਹਾ ਕਰਦੀ ਆ ਨਾ, ਤਾਜੀ ਆ।
ਮਾੜਾ ਜਿਹਾ ਮਗਰ ਹੋ ਲੇਵਾ ਵਿਖਾ ਲਓ, ਮਗਰ ਹੋ ਕੇ ਲੇਵਾ ਵਿਖਾ ਲਓ ਜੀ, ਵਿਖਾ ਲਓ ਜੀ ਲੇਵਾ।
ਨਹੀਂ ਚੰਗੀ ਆ ਮੈਂ, ਜਿੰਨੀ ਵੀ ਹੈਗੀ ਸਾਫ ਸੂਫ ਆ ਜਮਾਂ,
ਫੱਟਾ ਡਾਈ ਫਿਰਦੀ ਫੱਟਾ।
ਬਿਲਕੁਲ ਭਾਜੀ ਸਾਫ ਹੈ। ਕਰ ਸਕਦੇ ਵੀਰ ਸਾਰੇ ਚੈੱਕ।
ਠੀਕ ਹੈ ਜੀ।
ਦੁੱਧ ਪੰਦਰਾਂ ਸੋਲਾਂ ਕਿਲੋ ਮੈਂ ਹੀ ਦੇ ਦੂਗੀ।
ਹੋਰ ਹੋਰ ਤੋੜ ਦਿੰਦੇ ਜੀ ਇਹਨੂੰ,
ਇਹਦੇ ਕੋਲ ਵੀਰ ਜੀ ਤੇਰਾਂ ਕਿਲੋ ਤਿਆਰ ਆ ਨਾ ਬਿਲਕੁਲ।
ਤੇਰਾਂ ਕਿਲੋ ਜਮਾਂ ਤਿਆਰ ਹੈ, ਫੇਰ ਤੋੜ ਦਿੰਦੇ ਇਹਨੂੰ, ਵਿਖਾ ਦਿਓ ਜੀ। ਕਰੋ ਜੀ ਚੈੱਕ। ਮਾੜਾ ਜਿਹਾ ਮਗਰ ਹੋ ਕੇ ਲੇਵਾ ਵਿਖਾ ਦਿਓ ਜੀ।
ਚਲੋ ਚੱਲ ਕਰਮਾਲੀਏ।
ਵੇਖੋ ਜੀ।
ਨਹੀਂ, ਚੰਗੀ ਆ ਭਾਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਬਿਲਕੁਲ ਸਾਫ ਸੁਥਰੀ ਆ, ਦੁੱਧ ਵਾਲੀ ਆ ਮਈ ਜਮਾਂ।
ਠੀਕ ਹੈ ਜੀ। ਇਹਦਾ ਮੁੱਲ ਜੀ ਕਰਦੇ ਜੀ ਆਪਾਂ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇਵਾਂਗੇ, ਮੁੱਲ ਡੇਢ ਜੀ।
ਠੀਕ ਹੈ ਭਾਜੀ, ਜਮਾਂ ਨੋਰਮਲ ਕੀਮਤ ਆ, ਦੁੱਧ ਦੇ ਹੱਕ ਦੇ ਵਿੱਚ ਖਰੀ ਆ ਜਮਾਂ।
ਜਮਾਂ ਨਾਰਮਲ ਜੀ, ਬਹੁਤ ਜ਼ਿਆਦਾ ਚੰਗੀ ਮੈਂ ਜੀ।
ਥੱਲਿਓਂ ਭਾਜੀ ਵੇਖ ਸਕਦੇ ਜੇ, ਪਿੱਠ ਪਣੇ ਦੀ ਕੱਦ ਕਾਠ ਪੂਰਾ ਵਾ, ਥਣ ਲੇਵੇ ਦੀ ਬਿਲਕੁਲ ਸਾਫ ਆ ਮਈ।
ਦੇਖੋ ਕੁਆਲਿਟੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ,
ਉਹ ਸਕਰੀਨ ਦੇ ਵੀ ਉੱਤੇ ਦੇਖ ਸਕਦੇ ਤੁਸੀਂ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ ਨੰਬਰ ਆ ਜੀ। ਪਿੰਡ ਹੈ ਜੀ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ, ਇੰਨਾ ਪਿਆਰ ਦਿੰਦੇ, ਵੀਡੀਓ ਵੇਖਦੇ ਜੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।